ਮਾਮਲਾ ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਦਾ ਹੈ, ਜਿੱਥੇ ਰਾਜਪੁਰਾ ਦੀ ਰਹਿਣ ਵਾਲੀ ਭੂਮਿਕਾ ਵੱਲੋਂ ਆਪਣੀ ਪਤੀ ਤੇ ਦੂਜਾ ਵਿਆਹ ਕਰਵਾਉਣ ਦੇ ਆਰੋਪ ਲਗਾਏ ਗਏ ਨੇ, ਜਿਸ ਦੇ ਚੱਲਦੇ ਰਾਜਪੁਰਾ ਤੋਂ ਆਏ ਉਸ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੁਲਿਸ ਪ੍ਰਸ਼ਾਸਨ ਕੋਲੋਂ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੀੜਤ ਲੜਕੀ ਭੂਮਿਕਾ ਤੇ ਉਸ ਦੇ ਮਾਪਿਆਂ ਨੇ ਦੱਸਿਆ ਕਿ ਭੂਮਿਕਾ ਵੱਲੋਂ ਅੰਮ੍ਰਿਤਸਰ ਦੇ ਲਵਦੀਪ ਨਾਲ ਪ੍ਰੇਮ ਵਿਆਹ ਕਰਵਾਇਆ ਗਿਆ ਸੀ ਤੇ 8 ਮਹੀਨੇ ਦੀ ਗਰਭਵਤੀ ਹੋਣ ਤੇ ਉਸ ਦੇ ਪਤੀ ਲਵਦੀਪ ਨੇ ਕਿਸੇ ਹੋਰ ਔਰਤ ਨਾਲ ਵਿਆਹ ਕਰਵਾ ਲਿਆ ਹੈ ਤੇ ਉਸ ਦੀ ਬੇਟੀ ਨੂੰ ਛੱਡ ਕੇ ਚਲਾ ਗਿਆ। ਬਹਰਹਾਲ ਪੁਲਿਸ ਅਧਿਕਾਰੀਆਂ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਆਪਣਾ ਨਾਮ ਦੱਸ ਕੇ।
ਨਾਮ ਭੂਮਿਕਾ।
ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰਾ।
ਹਾਂਜੀ, ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅੰਮ੍ਰਿਤਸਰ ਪਹੁੰਚੇ ਹਾਂ ਅੱਜ।
ਕੀ ਗੱਲ ਹੋਈ ਹੈ ਜੀ?
ਗੱਲ ਆਈ ਹੈ, ਮੁੰਡੇ ਨੇ ਵਿਆਹ ਕਰਾ ਲਿਆ ਸੀਗਾ।
ਕਿਹਨੇ, ਤੁਹਾਡੇ ਘਰ ਵਾਲੇ ਨੇ?
ਮੇਰੇ ਘਰ ਵਾਲੇ ਨੇ ਵਿਆਹ ਕਰਾ ਲਿਆ ਸੀਗਾ।
ਤੁਹਾਡਾ ਵਿਆਹ ਕਦੋਂ ਹੋਇਆ ਸੀ ਉਸ ਨਾਲ?
2023 ਚ ਹੋਇਆ ਸੀਗਾ, 23 ਮਾਰਚ ਅਪ੍ਰੈਲ ਨੂੰ ਹੋਇਆ ਸੀਗਾ।
ਅੱਛਾ, ਕਿੰਨਾ ਚਿਰ ਤੁਹਾਡੇ ਨਾਲ ਰਿਹਾ ਉਹ?
ਮੇਰੇ ਨਾਲ 4, 5, 6 ਮਹੀਨੇ ਰਹੇ ਆ ਉਹ ਮੇਰੇ ਨਾਲ। ਹੁਣ ਜਾਂ 1 ਜਨਵਰੀ ਨੂੰ ਚਲਾ ਗਿਆ ਸੀ ਮੈਨੂੰ ਛੱਡ ਕੇ।
ਅੱਛਾ।
ਫਿਰ ਮੈਂ ਘਰੇ ਚਲੀ ਗਈ ਸੀਗੀ ਆਪਣੇ।
ਉਸਨੇ ਹੁਣ ਦੂਜਾ ਵਿਆਹ ਕਰਾ ਲਿਆ?
ਹਾਂਜੀ, ਹੁਣ ਉਹਨੇ 1-1.5 ਮਹੀਨਾ ਹੋਇਆ, ਉਹਨੇ ਦੂਜਾ ਵਿਆਹ ਕਰਾ ਲਿਆ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਹੁਣੇ ਹੀ ਪਤਾ ਚੱਲਿਆ, ਥੋੜੇ ਦਿਨ ਹੋਏ ਹੈਗੇ।
ਤੁਸੀਂ ਅੱਜ ਅੰਮ੍ਰਿਤਸਰ ਪਹੁੰਚੇ ਹੋ?
ਹਾਂਜੀ, ਅੱਜ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਉਸਨੇ ਦੂਜਾ ਵਿਆਹ ਕਰਾ ਲਿਆ?
ਵਿਆਹ ਦਾ ਸਬੂਤ ਸਾਰਾ ਪਿਆ ਸਾਡੇ ਕੋਲ।
ਅੱਛਾ, ਤੁਹਾਡੇ ਕੋਲ ਹੈਗਾ।
ਹਾਂਜੀ।
ਮਤਲਬ ਤੁਹਾਡੇ ਨਾਲ ਧੋਖਾ ਹੋਇਆ ਵਾ?
ਹਾਂਜੀ, ਧੋਖਾ ਬਹੁਤ ਵੱਡਾ ਹੋਇਆ। ਹੁਣ ਸਾਨੂੰ ਇਨਸਾਫ।
ਤੁਹਾਡੀ ਉਮਰ ਕਿੰਨੀ ਆ?
21।
ਅੱਛਾ।
ਪ੍ਰੈਗਨੈਂਟ ਹੈਗੇ?
ਕਿੰਨੇ ਮਹੀਨੇ ਤੋਂ ਤੁਸੀਂ ਪ੍ਰੈਗਨੈਂਟ ਹੋ?
ਮੈਨੂੰ 8ਵਾਂ ਮਹੀਨਾ ਲੱਗਿਆ ਹੋਇਆ।
ਤੇ ਹੁਣ ਉਸ ਤੋਂ ਬਾਅਦ ਉਸ ਨੂੰ ਪਤਾ ਮੁੰਡੇ ਨੂੰ ਵੀ ਪ੍ਰੈਗਨੈਂਟ ਹੈ?
ਸਾਰਾ ਕੁਝ ਪਤਾ ਜੀ ਉਹਨੂੰ।
ਤੇ ਉਹ ਹੁਣ ਕੀ ਕਹਿੰਦਾ ਵੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ?
ਨਹੀਂ, ਕਹਿੰਦਾ ਬਸ ਤੁਸੀਂ ਕੌਣ ਹੋ, ਮੈਂ ਤੁਹਾਨੂੰ ਜਾਣਦਾ ਹੀ ਨਹੀਂ ਹੈਗਾ।
ਅੱਛਾ।
ਮਤਲਬ ਤੁਹਾਡੇ ਨਾਲ ਪੂਰਾ ਧੋਖਾਧੜੀ ਕੀਤੀ ਉਹਨੇ?
ਹਾਂਜੀ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਕੰਪਲੇਂਟ ਸਵੇਰ ਦੀ ਕੀਤੀ ਹੋਈ ਆ, ਉਹ ਸੁਣ ਨਹੀਂ ਰਹੇ ਸਾਡੀ।
ਉਹ ਕੀ ਕਹਿੰਦੇ?
ਕਹਿੰਦੇ ਕਰ ਦਾਂਗੇ, ਕਹਿ ਰਹੇ ਆਰਾਮ ਨਾਲ ਕਰਾਂਗੇ, ਨਹੀਂ ਇੱਕ ਦਿਨ 'ਚ ਥੋੜੀ ਨਾ ਹੋ ਜਾਊਗਾ ਸਾਰਾ ਕੁਝ।
ਅੱਛਾ।
ਇਨਸਾਫ ਚਾਹੀਦਾ।
ਮੇਰਾ ਨਾਮ ਸ਼ਾਲੂ ਗਰਗ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਹਾਂਜੀ, ਕੀ ਮਸਲਾ
ਤੇ ਮੈਂ ਜ਼ਿਲ੍ਹਾ ਮਾਨਸਾ ਦੇ ਵਿਆਹੀ ਜੀਵਨ ਕੁਮਾਰ ਦੇ ਨਾਲ।
ਜੀ।
ਜੀਵਨ ਕੁਮਾਰ ਦਾ ਇੱਕ ਸੌਤੇਲਾ ਮੁੰਡਾ ਲਵਦੀਪ ਸਿੰਘ ਸੀ। ਅੱਜ ਤੋਂ 1 ਸਾਲ ਪਹਿਲਾਂ ਇਹ ਗੁੱਡੀਆਂ ਨੂੰ ਮੇਰੇ ਕੋਲ ਲੈ ਆਇਆ ਸੀ, ਪਰ ਇਹਨੂੰ ਮੈਂ ਆਪਣੀ ਬੱਚੀ ਸਮਝ ਕੇ ਇਹਨੂੰ ਇਹਦੇ ਨਾਲ ਵਿਆਹ ਤਾ, ਕਿਉਂਕਿ ਇਹ ਪਿਆਰ ਕਰਦੇ ਸੀ, ਕਹਿੰਦੇ ਸੀ ਵਿਆਹ ਕਰਾਉਣਾ ਚਾਹੁੰਦੇ। ਮੈਂ ਇਹਨਾਂ ਦੀ ਮੈਰਿਜ ਕਰਾਤੀ। ਮੁੜ ਕੇ ਮਤਲਬ ਉਸ ਮੁੰਡੇ ਨੇ ਸਿਖਾ ਕੇ ਇਹਨੂੰ ਲੈ ਗਿਆ ਰਾਜਪੁਰੇ ਨੂੰ।
ਜੀ।
ਉੱਥੇ ਜਾ ਕੇ ਸਹੁਰਿਆਂ 'ਚ ਰਹਿਣ ਲੱਗਾ। ਮੈਂ ਚੱਲ ਉਹ ਵੀ ਮਾਂ ਬਾਪ ਹੀ ਹੈ ਇਹਦੇ, ਕੋਈ ਗੱਲ ਨਹੀਂ, ਉੱਥੇ ਰਹਿ ਲਿਆ, ਇੱਥੇ ਰਹਿ ਲਿਆ, ਇੱਕ ਹੀ ਗੱਲ ਆ। ਮੁੜ ਕੇ ਇਹਨੂੰ ਧੋਖਾ ਦੇ ਕੇ ਤੇ ਪ੍ਰੈਗਨੈਂਟ ਕਰਕੇ ਇੱਥੇ ਫੇਰ ਬਾਪ ਨਾਲ ਮੇਰੇ ਕੋਲ ਆਪਣਾ ਡੈਡੀ ਵੀ ਲੈ ਗਿਆ, ਕਹਿੰਦਾ ਵੀ ਇਹ ਮੇਰਾ ਬਾਪ ਆ, ਤੇਰਾ ਘਰ ਵਾਲਾ ਨਹੀਂ, ਅਲੱਗ ਰਹਿਣ ਲੱਗਾ। ਤੇ ਪਤਾ ਨਹੀਂ ਕਿਹੜੀ ਰਾਹ ਚੱਲਦੀ ਜਨਾਨੀ ਲੈ ਆਂਦੀ ਉਹਨਾਂ ਨੇ, ਬੈਟਰੀ ਰਿਕਸ਼ਾ ਚਲਾਉਂਦੇ ਸੀ, ਉਹਨਾਂ ਨੂੰ ਬਿਠਾ ਕੇ ਲੈਂਦਾ, ਕਹਿੰਦੇ ਸਾਡੀ ਮੇਰੀ ਘਰ ਦੀ ਆ, ਮੈਂ ਵਿਆਹ ਕਰਾਉਣ ਲੱਗਾ। ਉਸ ਟਾਈਮ ਤੇ ਮੈਂ ਕਿਹਾ ਵੀ ਚੁੱਪ ਕਰ ਜਾਓ, ਵੀ ਤੁਸੀਂ ਉਹਨਾਂ ਡਿਵੋਰਸ ਨਹੀਂ ਕਰਾਇਆ, ਤੁਸੀਂ ਨਾ ਕਰਾਓ ਵਿਆਹ। ਤੇ ਇਹ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਡਿਵੋਰਸ ਹੋਇਆ ਨਹੀਂ ਆ, ਉਹਨੇ ਦੂਜਾ ਵਿਆਹ ਕਰਾ ਲਿਆ।
ਹਾਂਜੀ, ਪਤਾ ਕੀ ਕਹਿੰਦੇ? ਕਹਿੰਦੇ ਮੈਂ ਸਾਡਾ ਕੁਛ ਵੀ ਨਹੀਂ ਵਿਗਾੜ ਸਕਦੇ ਉਹ। ਉਹ ਕੁਛ ਵੀ ਨਹੀਂ ਵਿਗਾੜ ਸਕਦੇ, ਠੀਕ ਹੈ। ਮੈਂ ਇਹਨਾਂ ਨਾਲ ਅਲੱਗ ਹੋ ਗਈ ਇਸ ਗੱਲ ਤੋਂ। ਉਸ ਦਿਨ ਦਾ ਮੈਨੂੰ ਵੀ ਇਹਨਾਂ ਨੇ ਛੱਡਿਆ ਆ, ਮੇਰੇ ਹਸਬੈਂਡ ਨੇ, ਜੀਵਨ ਕੁਮਾਰ ਨੇ, ਤੇ ਇਹਨੂੰ ਵੀ ਛੱਡਿਆ ਆ, ਠੀਕ ਹੈ। ਸਾਨੂੰ ਕਹਿੰਦੇ ਵੀ ਤੁਸੀਂ ਤੇ ਐਵੇਂ ਅਵਾਰਾ ਕੁੱਤੀਆਂ ਹੋ।
ਇਸ ਤਰ੍ਹਾਂ ਦਾ ਕਿਸ ਤਰ੍ਹਾਂ ਬੋਲਦੇ। ਇਹ ਦੋਨਾਂ ਨੂੰ ਘੱਟ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਮੈਂ ਵੀ ਪੁਲਿਸ ਨੂੰ ਵੀ ਇਹੀ ਕਹਿੰਦੀ ਆ ਵੀ ਕਿਸੇ ਦੀ ਧੀ ਭੈਣ ਨਾਲ ਇੱਦਾਂ ਕਰੀਦਾ ਨਾ, ਇਹਨਾਂ ਨੂੰ ਸਜ਼ਾ ਦੇਵੋ, ਪਿਓ ਪੁੱਤਾਂ ਨੂੰ ਸਜ਼ਾ ਦੇਵੋ।
ਮਤਲਬ ਤੁਹਾਡੇ ਨਾਲ ਵੀ ਧੋਖਾ ਹੋਇਆ ਤੇ ਕੁੜੀ ਨਾਲ ਵੀ ਧੋਖਾ ਹੋਇਆ ਵਾ?
ਹਾਂਜੀ।
ਕਿੰਨੇ ਮਹੀਨੇ ਦੀ ਪ੍ਰੈਗਨੈਂਟ ਆ ਕੁੜੀ?
8 ਮਹੀਨੇ ਆ, 9ਵਾਂ ਮਹੀਨਾ ਲੱਗਣਾ ਅਜੇ।
ਅੱਛਾ, ਪ੍ਰੈਗਨੈਂਟ ਹੋਣ ਦੇ ਬਾਵਜੂਦ ਵੀ ਇਹਨੂੰ ਛੱਡ ਗਿਆ?
ਹਾਂਜੀ। ਇਹ ਗੁੜੀਆ ਨੂੰ ਫਿਰ ਮੈਂ ਤਰਸ ਕਰਕੇ ਆਪ ਸੱਦਿਆ ਸੀ ਵੀ ਬੇਟਾ, ਮੇਰੀ ਵੀ ਇੱਕ ਧੀ ਆ, ਤੂੰ ਮੇਰੀ ਧੀ ਸਮਝ ਲੈ, ਮੈਂ ਸਮਝੂਗੀ ਵੀ ਵੱਡੀ ਆ, ਤੇ ਤੂੰ ਆ ਜਾ ਮੇਰੇ ਕੋਲ। ਇਹਨਾਂ ਚੱਲ ਮੇਰੇ ਨਾਲ ਤਾਂ ਜੋ ਬੀਤਣੀ ਸੀ ਬੀਤ ਗਈ, ਪਰ ਇਹਦੇ ਨਾਲ ਇਨਸਾਫ ਦੇਣਾ ਚਾਹੀਦਾ, ਕਿਉਂਕਿ ਇਹ ਬੱਚਾ ਹੋਣ ਵਾਲਾ ਕਿਸੇ ਰੋਜ਼ ਦੀ। ਇਸ ਵਕਤ ਤੇ ਮੈਂ ਵੀ ਖੜੀ ਸੀ, ਮੇਰਾ ਹਸਬੈਂਡ ਪੂਰਾ ਹੋ ਗਿਆ ਸੀ ਪਹਿਲਾਂ। ਇਹ ਦੂਸਰੀ ਜਗ੍ਹਾ ਤੇ ਮੇਰੀ ਸ਼ਾਦੀ ਹੋਈ ਸੀ, ਇਹ ਵੀ ਮੈਂ ਆਪਣੀ ਮਰਜ਼ੀ ਨਾਲ ਹੀ ਹੋਈ ਸੀ ਮੇਰੀ ਤੇ, ਪਰ ਸਾਨੂੰ ਦੋਨਾਂ ਨੂੰ ਜਾਣੀਆਂ ਨੂੰ ਧੋਖਾ ਮਿਲਿਆ ਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੀਵਨ ਕੁਮਾਰ ਤੇ ਲਵਦੀਪ ਸਿੰਘ ਬਹੁਤ ਜ਼ਿਆਦਾ ਧੋਖੇਬਾਜ਼ ਆ, ਬਹੁਤ ਦੁਨੀਆ ਦੇ ਫਰੋਡ ਆ।
ਨਹੀਂ, ਹੁਣ
ਇਹਨਾਂ ਦਾ ਕਰੈਕਟਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਨੂੰ ਪੁੱਛ ਲਓ ਵੀ ਇਹਨਾਂ ਦਾ ਪਿਓ ਪੁੱਤਾਂ ਦਾ ਕੀ ਕਰੈਕਟਰ ਆ।
ਇਹ ਉੱਥੋਂ ਦੇ ਆ?
ਹਾਂਜੀ, ਮਾਨਸਾ ਜ਼ਿਲ੍ਹਾ ਦੀ ਪੁਲਿਸ ਅਜੇ ਵੀ ਲੱਭਦੀ ਪਈ ਇਹਨਾਂ ਨੂੰ।
ਇੱਥੇ ਕੀ ਕੰਮ ਕਰਦੇ ਆ?
ਇੱਥੇ ਤੇ ਬੈਟਰੀ ਚਲਾਉਂਦੇ ਆ, ਉੱਧਰ ਜਾ ਕੇ ਮੋਟਰਸਾਈਕਲ ਚੋਰੀ ਕਰਦੇ ਆ। ਇਹਨਾਂ ਦੇ ਪਰਚੇ, 5 ਪਰਚੇ ਆ ਇਹਨਾਂ ਦੇ ਉਹਦੇ ਇਹਨਾਂ ਦੋਨਾਂ ਦੇ ਉੱਤੇ, ਪਰ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ। ਸਾਨੂੰ ਦੋਨਾਂ ਜਾਣੀਆਂ ਨੂੰ ਇਨਸਾਫ ਦਿਵਾਓ। ਅਸੀਂ ਗਰੀਬ ਘਰ ਦੀਆਂ ਕੁੜੀਆਂ, ਪਰ ਸਾਨੂੰ ਇਹਨਾਂ ਨੇ ਲੁੱਟ ਲਿਆ। ਬਸ ਇਹੀ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ।
ਕੀ ਗੱਲ ਹੋਈ, ਸਾਰਾ ਮਾਮਲਾ ਦੱਸੋ।
मेरा नाम अनिल शर्मा है।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
अम्बाले का रहने वाला हूँ।
हाँ जी।
मेरी वाइफ राजपुरे की रहने वाली है।
हाँ जी।
ये बेटी है मेरी।
ਹਾਂਜੀ ਸਰ।
इसने शादी कर ली थी अपनी मर्जी से, आज वो बहुत परेशान है। अब इसको कहाँ लेके जाऊँ?
वो लड़का अभी आपके संपर्क में है?
मेरे संपर्क में कोई नहीं है। वो खुला चैलेंज करके चला गया कि मैं जानता नहीं इसको।
खुला चैलेंज किया है?
खुला चैलेंज करके गया कि मैं इसकी किसी को नहीं जानता यहाँ पे।
क्या बोला आपको उसने? अच्छा।
अब लड़की आपकी प्रेग्नेंट है?
लड़की मेरी प्रेग्नेंट है, 8वें महीने इसको लगा हुआ है। अब इसको कहाँ लेके जाऊँ? पुलिस वालों की यहाँ बिल्कुल सुनवाई नहीं है। अब इसको मैं क्या करूँ, क्या ना करूँ, कहाँ एडजस्टमेंट
अच्छा, पुलिस प्रशासन आपकी नहीं सुन रहे हैं?
कोई सुनवाई नहीं हो रही मेरी बिल्कुल भी। मेरे हरियाणा की पुलिस होती तो यहाँ सारा सर्कल सेट कर देती वो, लेकिन इन्होंने कुछ सुनवाई नहीं। सुबह कंप्लेंट की थी, अभी तक कोई सुनवाई नहीं है। वो लड़का मेरे को चैलेंज करके चला गया कि जो पुलिस वाले कुछ नहीं कर सकते मेरा, बस।
मतलब पंजाब पुलिस आपके कहना डेली
बिल्कुल
आपने अभी जो दरख्वास्त दी है, कहाँ पे दी है, किस जगह पे?
ये सर यही है, मोगमपुरा है थाना, वहाँ पे है।
अच्छा।
वहाँ पे कोई सुनवाई नहीं करी, कोई फ़ोन नहीं किया सर उन्होंने, कोई सुनवाई नहीं हो रही है यहाँ पे।
अभी तक कोई उन्होंने कुछ नहीं
बहुत परेशान हो गया हूँ।
अच्छा।
क्या मांग क्या करते हो सर?
मांग क्या सर, इंसाफ चाहिए मेरे को तो, बस इंसाफ दे दो मेरे को, और कुछ नहीं घूमूंगा मैं।
ਕਿੱਥੋਂ ਦੇ ਰਹਿਣ ਵਾਲੇ, ਕੀ ਗੱਲ ਹੋਈ ਜੀ, ਸਾਰਾ ਦੱਸੋ ਜੀ।
ਮੇਰਾ ਨਾਮ ਪੂਨਮ, ਰਾਜਪੁਰਾ ਤੋਂ ਆਏ ਹਾਂ।
ਹਾਂਜੀ।
ਮੈਂਨੇ ਆਪਣੀ ਬੇਟੀ ਦੀ ਮੈਰਿਜ ਕੀਤੀ ਸੀਗੀ ਇੱਕ ਸਾਲ।
ਸਾਲ ਹੋ ਗਿਆ ਮੇਰੀ ਬੇਟੀ ਨੂੰ, ਪ੍ਰੈਗਨੈਂਟ ਹੈ ਉਹ। ਉਹਨੇ ਦੂਜਾ ਵਿਆਹ ਕਰਵਾ ਲਿਆ।
ਕਿੰਨੇ ਵਿਆਹ ਦੂਸਰਾ ਕਰਾ ਲਿਆ ਜੀ?
ਉਹਦੇ ਘਰ ਵਾਲੇ ਨੇ।
ਕਿੱਥੋਂ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ ਦੇ। ਸ਼ਹਿਰ ਦਾ ਨਾਮ ਨਹੀਂ ਮੈਨੂੰ ਪਤਾ, ਇੱਧਰ ਹੀ ਰਹਿੰਦੇ ਸੀ ਅੰਮ੍ਰਿਤਸਰ।
ਮੁਗਮਪੁਰੇ ਇੱਧਰ ਰਹਿੰਦਾ ਹੈ।
ਮੋਹਕਮਪੁਰੇ।
ਉਹਨੇ ਵਿਆਹ ਦੂਸਰਾ ਕਦੋਂ ਕਰਾਇਆ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਮੈंने 17 ਮਾਰਚ ਨੂੰ ਵਿਆਹ ਕਰਵਾਇਆ ਸੀ, ਮੈਨੂੰ 10-15 ਦਿਨ ਪਤਾ ਹੀ ਲੱਗ ਗਿਆ, 10 ਦਿਨ ਤੱਕ ਹੀ।
ਉਹਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਵਿਆਹ ਦੂਜਾ ਕਰਾਉਣਾ ਹੈ ਕੋਈ ਕੁੜੀ ਨੂੰ ਕਿਸੇ
ਨਹੀਂ ਜੀ।
ਤੇ ਇਹ ਕੁੜੀ ਤੁਹਾਡੀ ਹੁਣ ਪ੍ਰੈਗਨੈਂਟ ਹੈਗੀ ਹੈ?
ਇਸ
ਹਾਂਜੀ, ਪ੍ਰੈਗਨੈਂਟ ਹੈ, ਉਹਨੂੰ 8ਵਾਂ ਮਹੀਨਾ ਹੈ।
ਤੇ ਤੁਸੀਂ ਉਸ ਮੁੰਡੇ ਨੂੰ ਪਤਾ ਹੈਗਾ ਵੀ ਕੁੜੀ ਪ੍ਰੈਗਨੈਂਟ ਹੈ?
ਹਾਂਜੀ, ਪਤਾ ਉਸਨੂੰ।
ਤੇ ਉਹ ਕੀ ਕਹਿ ਰਿਹਾ ਹੁਣ?
ਉਹ ਤਾਂ ਕਹਿ ਰਿਹਾ ਬਸ, ਕਹਿੰਦਾ ਮੈਂ ਕੋਈ ਖਰਚਾ ਨਹੀਂ ਦੇਣਾ ਕੁਝ ਨਹੀਂ, ਮੈਨੂੰ ਚਾਹੇ ਅੰਦਰ ਕਰਵਾ ਦਿਓ। ਕਹਿੰਦਾ ਮੇਰਾ ਤਾਂ ਹੈ ਹੀ ਨਹੀਂ, ਹੈ ਹੀ ਉਹਦਾ ਬੱਚਾ, ਉਹਦੇ ਨਾਲ ਹੀ ਰਹੀ ਹੈ ਇਹ ਸਾਲ ਪੂਰਾ।
ਤੇ ਜਿਹੜੀ ਕੁੜੀ ਨਾਲ ਉਹਨੇ ਵਿਆਹ ਕਰਾਇਆ, ਉਹ ਵੀ ਇੱਥੋਂ ਦੀ ਹੈ?
ਹਾਂਜੀ, ਉਹ ਇੱਧਰ ਪਿੰਡ ਦੀ ਹੋਈ ਹੈ ਨਾਲ ਦੀ।
ਅੱਛਾ, ਤੇ ਤੁਸੀਂ ਇੱਥੇ ਕਿ ਕਾਨੂੰਨ ਦਾ ਸਹਾਰਾ ਕਿਤੇ ਪੁਲਿਸ ਕਿਤੇ ਰਿਪੋਰਟ ਕੀਤੀ ਤੁਸੀਂ?
ਹਾਂਜੀ, ਕੀਤੀ ਸੀ ਸਵੇਰੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਦਿੱਤੀ।
ਅੱਛਾ, ਪੁਲਿਸ ਰਿਪੋਰਟ ਕੀਤੀ ਹੋਈ ਤੁਸੀਂ?
ਹਾਂਜੀ।
ਕੀ ਕਿਹਾ ਗਿਆ ਪੁਲਿਸ ਵੱਲੋਂ?
ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਕੁੜੀ ਪ੍ਰੈਗਨੈਂਟ ਹੈ, ਲੜਕੇ ਨੇ ਵੀ ਦੂਜਾ ਵਿਆਹ ਕਰਵਾ ਲਿਆ।
ਅੱਛਾ,
ਬਸ ਉਹ ਉਹਨਾਂ ਨੇ ਰਿਪੋਰਟ ਲਿਖ ਲਈ, ਉਸਦੇ ਬਾਅਦ ਕੋਈ ਸੁਣਵਾਈ ਨਹੀਂ ਦਿੱਤੀ।
ਠੀਕ ਹੈ ਜੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਤਾਂ ਖਰਚਾ ਚਾਹੀਦਾ ਸੀ ਬੇਟੀ ਦਾ, ਇਹਦਾ ਬੱਚੇ ਦਾ ਵੀ, ਬੇਟੀ ਦਾ ਵੀ। ਹਾਂਜੀ।
ਨਹੀਂ, ਤੁਸੀਂ ਦੱਸੋ ਤੁਹਾਨੂੰ।
ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਪੁਲਿਸ ਨੇ ਤੁਹਾਡੀ ਇਹਦਾ ਕੋਈ ਸੁਣਵਾਈ ਨਹੀਂ ਕੀਤੀ?
ਨਹੀਂ ਜੀ, ਅਸੀਂ ਤਾਂ ਪਰਦੇਸ ਤੋਂ ਹੀ ਆ, ਉੱਧਰ ਪਰਦੇਸੀ ਤੋਂ ਹੀ ਆਏ ਹਾਂ। ਨਹੀਂ ਸਾਡੀ ਸੁਣਵਾਈ ਦੇ ਰਹੇ ਹੈਗੇ। ਹੁਣ ਸਵੇਰ ਦੇ ਅਸੀਂ ਇੱਧਰ ਹੀ ਬੈਠੇ ਹਾਂ।
ਅੱਛਾ, ਕੁੜੀ ਤੁਹਾਡੀ ਕਿੰਨੇ ਸਾਲਾਂ ਦੀ ਹੈ?
21 ਸਾਲ ਦੀ ਹੈ ਇਹ।
ਠੀਕ ਹੈ ਜੀ। ਸਰ, ਇੱਕ ਭੂਮਿਕਾ ਵੱਲੋਂ ਕੰਪਲੇਨ ਆਈ ਹੈ ਜੋ ਕਿ ਰਾਜਪੁਰੇ ਦੀ ਕੁੜੀ ਆ, ਇੱਥੇ ਕਿਸੇ ਨਾਲ ਵਿਆਹ ਕਰਾਇਆ ਸੀ, ਤੇ ਉਹ ਕੀ ਮਸਲਾ ਤੁਹਾਡੇ ਕੋਲ ਦਰਖਾਸਤ ਆਈ ਹੈ, ਪ੍ਰੈਗਨੈਂਟ 8 ਮਹੀਨੇ ਦੀ?
ਪਤਾ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ, ਕੰਪਲੇਂਟ ਆਈ ਹੈ, ਠੀਕ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਹਾਂ।
ਅੱਛਾ ਜੀ, ਤੇ ਨਹੀਂ ਉਹਨਾਂ ਵੱਲੋਂ ਕਿਹਾ ਗਿਆ ਜੀ ਵੀ ਕੋਈ ਹਲੇ ਤੱਕ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਮੇਰੇ ਕੋਲ ਕੰਪਲੇਂਟ ਹੀ, ਮੇਰੇ ਕੋਲ ਜਿਹੜੀ ਦੇਣ ਵਾਲੀ, ਦਰਖਾਸਤ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ।
ਤੇ ਉਹ ਮੁੰਡੇ ਦਾ ਤੁਹਾਨੂੰ ਤੁਸੀਂ ਹਲੇ ਕੋਈ ਨਵਦੀਪ ਸਿੰਘ ਆ ਕੋਈ, ਉਹਦੇ ਤੇ ਤੁਸੀਂ ਹਲੇ ਕੋਈ ਕਾਰਵਾਈ ਕੀਤੀ ਨਹੀਂ?
ਨਵਦੀਪ ਸਿੰਘ ਕੋਈ ਕਹਿ ਰਿਹਾ, ਨਵਦੀਪ ਸਿੰਘ।
ਮੈਂ ਕਹਿੰਦਾ ਜਿਹਨੇ ਦਰਖਾਸਤ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ।
ਕਿ ਜਿਹਨੇ ਦਰਖਾਸਤ ਦਿੱਤੀ ਉਹ ਸਾਹਮਣੇ ਨਹੀਂ ਆਇਆ?
ਜਿਹਨੇ ਸਾਹਮਣੇ ਆ ਗਈ ਤੇ ਬਣੂ ਗੱਲ।
ਉਹਦਾ ਤੁਹਾਨੂੰ ਕੋਈ ਕੰਪਲੇਂਟ ਆ ਗਈ ਸਰ?
ਕੰਪਲੇਂਟ ਆਈ ਹੈ।
ਠੀਕ।